ਤਲਾਬ 'ਚ ਮਛਲੀਆਂ ਤਾਂ ਤੈਰਦੀਆਂ ਦੇਖੀਆਂ ਹੋਣੀਆਂ, ਪਹਿਲੀ ਵਾਰ ਆਹ ਵੀਡੀਓ ਦੇਖ ਲਓ ਵੀ ਤੈਰਦਾ ਦਿਖ ਰਿਹਾ ਤੁਹਾਨੂੰ ਇੱਕ ਮੰਤਰੀ। ਨਾਗਾਲੈਂਡ ਦਾ ਮੰਤਰੀ ਹੈ, ਤੈਮਜਨ ਇਮਨਾ ਨਾਮ ਹੈ ਤੇ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲ ਰਹੀ ਹੈ ਕਿ ਇੱਕ ਮੰਤਰੀ ਕਿਵੇਂ ਇੱਕ ਮੱਛੀ ਦੇ ਵਾਂਗ ਤਲਾਬ 'ਚ ਤੈਰ ਰਿਹਾ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦੇਣਾ ਕਿ ਇਹ ਇੱਥੇ ਇੱਕ JCB ਦਾ ਟੈਸਟ ਚੱਲ ਰਿਹਾ ਸੀ, ਤਾਂ JCB ਦੇ ਟੈਸਟ ਦੇ ਦੌਰਾਨ ਮੰਤਰੀ ਜਿਹੜਾ ਤਲਾਬ 'ਚ ਉਤਰ ਜਾਂਦਾ ਤੇ ਨਿਕਲਣਾ ਕਿੰਨਾ ਔਖਾ ਹੋ ਜਾਂਦਾ ਇਸ ਮੰਤਰੀ ਨੂੰ, ਤੇ ਫੜ ਫੜ ਕੇ ਕੱਢਦੇ ਨੇ ਲੋਕ, ਤੇ ਜਿੰਨੇ ਵੀ ਨਾਲ ਤੁਰੇ ਫਿਰਦੇ ਸੀ ਸਭ ਨੇ ਫੜ ਫੜ ਕੇ ਖਿੱਚਿਆ ਤੇ ਫੇਰ ਕਿਤੇ ਜਾ ਕੇ ਕੱਢਿਆ ਗਿਆ। ਵੀਡੀਓ ਨਾਲ ਨਾਲ ਚੱਲ ਰਹੀ ਹੈ, ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ ਵੀ ਮੰਤਰੀ ਫਸਿਆ ਹੋਇਆ ਤੈਰਦਾ ਤੈਰਦਾ ਮਛਲੀ ਵਾਂਗ ਫੜਫੜਾ ਵੀ ਰਿਹਾ ਤੇ ਕੁਝ ਬੋਲ ਵੀ ਰਿਹਾ। ਕੀ ਕਹਿੰਦਾ ਨਾਗਾਲੈਂਡ ਦਾ ਇਹ ਮੰਤਰੀ, ਆਓ ਸੁਣਦੇ ਹਾਂ ਵੀਡੀਓ ਤੇ ਵੱਧ ਤੋਂ ਵੱਧ ਦੋਸਤੋ ਕਰ ਦਿਓ ਸ਼ੇਅਰ ਤੇ ਆਪਣੀ ਰਾਏ ਜ਼ਰੂਰ ਸਾਂਝੀ ਕਰੋ ਇਸ ਵੀਡੀਓ ਬਾਰੇ। ਆਓ ਸੁਣਦੇ ਹਾਂ। ਆਹ ਦੇਖੋ। ਫਸ ਗਿਆ। ਪੂਰਾ ਜ਼ੋਰ ਲਾ ਰੱਖਿਆ ਸਾਰਿਆਂ ਨੇ ਖਿੱਚਣ ਤੇ। ਲਓ ਜੀ। ਕਹਿੰਦਾ ਸਾਹ ਲੈ ਲਾਂ, ਥੱਕ ਗਿਆ ਭਾਈ।
वो नहीं होगा।
ਕਹਿੰਦਾ ਦੁਬਾਰਾ ਟਰਾਈ ਕਰਾਂਗੇ।
कोई बात नहीं। আজি তো সবচেয়ে ডাঙৰ মাছ মই হৈছে।
ਮੰਤਰੀ ਆਪ ਵੀ ਹੱਸੀ ਜਾਂਦਾ, ਨਾਲ ਦੇ ਵੀ ਹੱਸੀ ਜਾਂਦੇ ਨੇ। ਬੜਾ ਮਖੌਲ ਬਣ ਗਿਆ। ਆਹ ਦੇਖੋ, ਫੇਰ ਦੁਬਾਰਾ ਟਰਾਈ ਚੱਲ ਪਈ। ਕਹਿੰਦੇ ਕੱਢੋ ਮੰਤਰੀ ਨੂੰ।
আৰু ওলাইছে। सबसे बड़ा मच्छी आज मैं ही हूँ।
ਕਹਿੰਦਾ ਸਭ ਤੋਂ ਵੱਡਾ ਮਛਲੀ ਕਹਿੰਦਾ ਮੈਂ ਹੀ ਹਾਂ ਅੱਜ।
এইটো भी তো ভাল না।
ਸਾਰਾ ਜਿਹੜਾ ਮਤਲਬ ਜਿੰਨਾ ਮਾਹੌਲ ਦੇਖ ਲਓ ਤੁਸੀਂ, ਕਿੰਨਾ ਹਾਸੋਹੀਣ ਕਰ ਰੱਖਿਆ ਮੰਤਰੀ ਨੇ। ਯਾਰ, ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲੀ ਵੀ ਹੈ ਵੀਡੀਓ ਇਹ, ਵੀ ਮੰਤਰੀ ਵੀ ਫਸ ਜਾਂਦੇ ਕਦੇ ਕਦੇ। ਲਓ ਜੀ, ਮੰਤਰੀ ਆਖਰਕਾਰ ਬਾਹਰ ਕੱਢ ਲਿਆ। ਪੂਰੀ ਕੋਸ਼ਿਸ਼ ਚੱਲ ਰਹੀ ਹੈ ਬਾਹਰ ਕੱਢਣ ਦੀ।
ਸਾਹੋਂ ਸਾਹੀ ਹੋਇਆ ਪਿਆ ਮੰਤਰੀ, ਕਹਿੰਦਾ ਕੋਈ ਕੱਢ ਲਿਆ ਅੱਜ ਤਾਂ। ਇਹ ਪੂਰਾ ਜ਼ੋਰ ਲਾ ਰੱਖਿਆ ਨਾਲ ਦਿਆਂ ਨੇ। ਲਓ ਜੀ, ਆਹ ਲਓ, ਗੋਡਿਆਂ ਪਰਨੇ ਹੋ ਗਿਆ ਤੇ ਮੰਤਰੀ ਆ ਗਿਆ ਬਾਹਰ। ਸਾਰੇ ਹੱਸੀ ਜਾਂਦੇ ਆ। ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲੀ ਪਈ ਆ। ਕਹਿੰਦੇ ਟੈਸਟ ਤਾਂ JCB ਦਾ ਕਰਨਾ ਸੀ ਤੇ ਮੰਤਰੀ ਦਾ ਟੈਸਟ ਹੋ ਗਿਆ, ਕਿਉਂਕਿ ਮੰਤਰੀ ਫਸ ਗਿਆ ਤਲਾਬ 'ਚ ਤੇ ਮਛਲੀ ਵਾਂਗੂ ਤੈਰਦਾ ਤੈਰਦਾ ਬਾਹਰ ਨਿਕਲਿਆ। ਯਾਰ, ਆਪਦੀ ਰਾਏ ਜ਼ਰੂਰ ਸਾਂਝੀ ਕਰੋ ਇਸ ਵੀਡੀਓ ਬਾਰੇ, ਕਿਉਂਕਿ ਜਦੋਂ ਵੀ ਕੋਈ ਹਾਸੀ ਹੀਣੋ ਮਾਹੌਲ ਬਣ ਜਾਂਦਾ ਨਾ ਇਹੋ ਜਿਹੀ ਵੀਡੀਓ ਦੇ ਨਾਲ, ਤੇ ਖਾਸ ਕਰਕੇ ਮੰਤਰੀ ਹੋਵੇ ਨਾਗਾਲੈਂਡ ਦਾ, ਤੇ ਆਹ ਦੇਖ ਲਓ ਤੁਸੀਂ, ਸੋਸ਼ਲ ਮੀਡੀਆ ਤੇ ਅੱਗ ਹੀ ਫੈਲਾ ਰੱਖੀ ਹੈ। ਜਨਤਾ ਕਮੈਂਟਾਂ ਕਰ ਕਰਕੇ ਜਿਹੜਾ ਢੇਰੀ ਲਾ ਰੱਖਿਆ ਮਜ਼ਾਕ ਬਣਾਉਣ ਦਾ। ਤੇ ਤੁਸੀਂ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।